ਪੰਜਾਬ ਦੇ ਵਿੱਚ ਸਾਰਾ ਕੁਝ ਚੰਗਾ ਨਹੀਂ, ਪਰ ਸਾਰਾ ਕੁਝ ਮਾੜਾ ਵੀ ਨਹੀਂ। ਪਰ ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ, ਸਾਨੂੰ ਸਭ ਨੂੰ ਹੀ ਹੁੰਦਾ, ਜਦੋਂ ਡਮਰੂ ਵਾਂਗੂ ਹੱਡ ਖੜਕਦੇ ਆ, ਜਦੋਂ ਪੰਜਾਬ ਦੀ ਜਵਾਨੀ ਦੇ ਬਾਰੇ ਇਹ ਖਬਰਾਂ ਆਉਂਦੀਆਂ ਜੀ ਕਿ ਇਹ ਆਉਂਦੇ ਸਮੇਂ ਦੇ ਵਿੱਚ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਹੋਣੀ, ਜਦੋਂ ਇਹ ਖਬਰਾਂ ਆਉਂਦੀਆਂ ਜੀ ਕਿ ਆਈਵੀਐਫ ਸੈਂਟਰਾਂ ਦੇ ਵਿੱਚ ਇਸ ਵੇਲੇ ਮੇਲੇ ਲੱਗੇ ਪਏ ਆ। ਹਾਲਾਂਕਿ ਚਿੱਤ ਨਹੀਂ ਕਰਦਾ ਕਿਸੇ ਦਾ ਉੱਥੇ ਜਾਣ ਨੂੰ, ਪਰ ਮੈਂ ਇਹ ਸੋਚਦਾ ਹੁੰਦਾ ਵੀ ਭਾਈ ਪੰਜਾਬ ਦੇ ਵਿੱਚ ਤਾਂ ਨਸਲਕੁਸ਼ੀ ਐਵੇਂ ਵੀ ਹੋਈ ਜਾਂਦੀ ਹੈ, ਪੰਜਾਬ ਦੇ ਵਿੱਚ ਤਾਂ ਜਵਾਨੀ ਆਪਦਾ ਭਵਿੱਖ ਪੈਦਾ ਕਰਨ ਦੇ ਸਮਰੱਥ ਨਹੀਂ ਰਹੀ। ਸਾਰੀ ਦੀ ਗੱਲ ਨਹੀਂ ਕਰਦਾ, ਪੀਜੀਆਈ ਦੇ ਅੰਕੜੇ ਗੱਲ ਕਹਿੰਦੇ ਕਿ ਵੀਹ ਤੋਂ ਲੈ ਕੇ ਪੱਚੀ ਫੀਸਦੀ ਪੰਜਾਬ ਦੀ ਜਵਾਨੀ ਨਵੇਂ ਜੋੜੇ ਅਗਲੀ ਪੀੜ੍ਹੀ ਨੂੰ ਧਰਤੀ ਦੇ ਉੱਤੇ ਲਿਆਉਣ ਦੇ ਵਿੱਚ ਅਸਮਰੱਥ ਆ। ਤੇ ਵੈਦਾਂ ਦੇ ਕੋਲੇ ਲੋਕ ਜਾਂਦੇ ਆ ਤੇ ਵੈਦਾਂ ਦੇ ਉੱਤੇ ਕਈਆਂ ਤੇ ਯਕੀਨ ਹੁੰਦਾ, ਕਈਆਂ ਤੇ ਨਹੀਂ ਵੀ। ਮੇਰੇ ਮਨ ਦੇ ਵਿੱਚ ਇਹ ਜ਼ਰੂਰ ਇੱਕ ਕਸਕ ਆ ਕਿ ਇਸ ਵਿਸ਼ੇ ਦੇ ਉੱਤੇ ਗੱਲ ਕਰੀਏ। ਮੇਰੇ ਮਨ ਦੇ ਵਿੱਚ ਕਸਕ ਆ ਕਿ ਭਾਈ ਅੱਜ ਪੰਜਾਬ ਦੀ ਜਵਾਨੀ ਕਿਵੇਂ ਉੱਜੜ ਰਹੀ ਆ ਸਿਹਤ ਦੇ ਪੱਖੋਂ, ਜ਼ਿਹਨੀ ਤੌਰ ਦੇ ਪੱਖ ਤੋਂ ਤੇ ਚਲੋ ਵਿਸ਼ਾ ਵੱਖਰਾ, ਸਿਹਤ ਦੇ ਪੱਖ ਤੋਂ ਕਿਵੇਂ ਅੱਜ ਬਿਲਕੁਲ ਕਹਿ ਦਈਏ ਵੀ ਤੀਲਿਆਂ ਵਰਗੇ ਸਰੀਰ ਆ, ਜਿਨ੍ਹਾਂ ਦੇ ਅਸੀਂ ਕਹਿੰਦੇ ਸੀ ਵੀ ਚੱਕੀ ਦੇ ਪੁੜਾਂ ਵਰਗੀਆਂ ਛਾਤੀਆਂ ਤੇ ਮੁਗਦਰਾਂ ਵਰਗੇ ਪੱਟ ਆ ਜਿਨ੍ਹਾਂ ਦੇ, ਉਹ ਅੱਜ ਬਣੀ ਕੀ ਤੋਂ ਕੀ ਜਾਂਦੇ ਆ। ਕਿਸੇ ਦੇ ਇੱਥੇ ਕੂਲਿਪ ਫਸਾਈ ਆ, ਕਿਸੇ ਦੇ ਮੂੰਹ ਦੇ ਵਿੱਚ ਬੁੱਲ ਦੇ ਵਿੱਚ ਜਰਦਾ ਤੁੰਨਿਆ, ਕੋਈ ਸਿਗਰਟਾਂ ਦਾ ਧੂੰਆਂ ਛੱਡ ਰਿਹਾ, ਕੋਈ ਦਾਰੂ ਪੀ ਕੇ ਤੇ ਮੰਜੀ ਦੇ ਥੱਲੇ ਬੋਤਲ ਰੋੜ ਰਿਹਾ। ਪੰਜਾਬ ਦਾ ਬਣੂ ਕੀ? ਤੇ ਕੋਈ ਇਸ ਵੇਲੇ ਕਿਸੇ ਕਹਿ ਦਈਏ ਵੀ ਝਾੜੀ ਝੂੜੀ ਦੇ ਉਹਲੇ ਬੈਠੇ ਟੀਕਾ ਲਾ ਰਿਹਾ ਚਿੱਟੇ ਵਾਲਾ। ਬਣੂ ਕੀ ਪੰਜਾਬ ਦਾ? ਗੋਇਲ ਸਾਹਿਬ, ਕੀ ਹਾਲ ਨੇ? ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਤਿ ਸ੍ਰੀ ਅਕਾਲ। ਬਹੁਤ ਵਧੀਆ ਵਿਸ਼ਾ ਲੈ ਕੇ ਆਏ ਹੋ ਤੁਸੀਂ ਅੱਜ, ਵਧੀਆ ਗੱਲ ਹੋਣੀ ਚਾਹੀਦੀ।
ਗੋਇਲ ਸਾਹਿਬ, ਮੈਨੂੰ ਦੁੱਖ ਹੁੰਦਾ ਬਹੁਤ, ਤੁਹਾਨੂੰ ਵੀ ਹੁੰਦਾ, ਆਪਾਂ ਇੰਟਰਵਿਊਜ਼ ਦੇ ਵਿੱਚ ਗੱਲ ਕਰਦੇ ਹਾਂ। ਪੰਜਾਬ ਦੀ ਜਵਾਨੀ ਦਾ ਬਣੂਗਾ ਕੀ ਤੁਹਾਡੇ ਖਿਆਲ ਦੇ ਵਿੱਚ? ਪੰਜਾਬ ਦੀ ਜਵਾਨੀ ਅੱਜ ਖੜੀ ਕਿੱਥੇ ਜੇ ਆ? ਪੰਜਾਬ ਦੀ ਨਵੀਂ ਪੀੜ੍ਹੀ ਦਾ ਇੱਕ ਹਿੱਸਾ ਤਾਂ ਵਿਦੇਸ਼ ਚਲਾ ਗਿਆ, ਇੱਕ ਹਿੱਸਾ ਚਿੱਟੇ ਦੇ ਵਿੱਚ ਝੰਬਿਆ ਪਿਆ, ਇੱਕ ਹਿੱਸਾ ਫੇਸਬੁੱਕ ਤੇ ਗਾਲਾਂ ਕੱਢਣ ਦੇ ਵਿੱਚ ਬਿਜ਼ੀ ਆ, ਇੱਕ ਹਿੱਸਾ, ਗੁੱਸਾ ਨਾ ਕਰਿਓ ਹੁਣ, ਨੀਲੀਆਂ ਨੂਲੀਆਂ ਫਿਲਮਾਂ ਵੇਖਣ ਦੇ ਵਿੱਚ ਬਿਜ਼ੀ ਆ। ਇਹ ਨੀਲੀਆਂ ਫਿਲਮਾਂ ਨੇ ਪੰਜਾਬ ਦੀ ਜਵਾਨੀ ਦਾ ਕਿੰਨਾ ਕੁ ਨੁਕਸਾਨ ਕੀਤਾ, ਭਵਿੱਖ ਦਾ ਕਿੰਨਾ ਕੁ ਨੁਕਸਾਨ ਕੀਤਾ?
ਦੇਖੋ, ਹਰ ਚੀਜ਼ ਦੇ ਗੁੱਡ ਇਫੈਕਟ ਵੀ ਆ, ਬੈਡ ਵੀ ਆ, ਪਰ ਜਿਹੜਾ ਸਾਡਾ ਯੂਥ ਹੈ ਉਹ ਅੱਗੇ ਨਾਲੋਂ ਬਹੁਤ ਸਿਆਣਾ ਹੋ ਗਿਆ।
ਹੂੰ ਹੂੰ
ਔਰ ਲੇਕਿਨ ਯੂਥ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਆ, ਜਿੰਨੇ ਸਾਡੇ ਯੰਗ ਬੱਚੇ ਆ, ਦੇਖੋ ਵੀ ਹੁਣ ਸਾਡੀ ਤਾਂ ਹੋ ਗਈ ਉਮਰ, ਅਸੀਂ ਤੇ ਲੰਘ ਜਾਣਾ, ਅੱਜ ਨਹੀਂ ਤੇ ਕੱਲ੍ਹ ਨੂੰ, ਤੇ ਲੇਕਿਨ ਤੁਸੀਂ ਹਲੇ ਬਹੁਤ ਕੁਝ ਕਰਨਾ ਜ਼ਿੰਦਗੀ ਦੇ ਵਿੱਚ, ਆਪਣੇ ਮਾਂ-ਬਾਪ ਨੂੰ ਖੁਸ਼ੀ ਦੇਣੀ ਆ।
ਹੂੰ
ਇਹਦੇ ਵਾਸਤੇ ਆਪਣੀ ਇੱਕ ਅੱਧੇ ਵੈਦ ਨਾਲ ਯਾਰੀ ਪਾ ਕੇ ਰੱਖੋ, ਸਲਾਹ ਮਸ਼ਵਰਾ। ਦੇਖੋ, ਵੈਦ ਕਦੇ ਸਲਾਹ ਗਲਤ ਨਹੀਂ ਦਿੰਦੇ, ਕੋਈ ਵੀ ਵੈਦ ਆ, ਚਾਹੇ ਜਿੱਡਾ ਮਰਜ਼ੀ ਉਹ ਫੁਕਰਾ ਵੈਦ ਕਿਉਂ ਨਾ ਹੋਵੇ, ਉਹ ਵੀ ਸਲਾਹ ਚੰਗੀ ਦਊਗਾ। ਕਿਉਂਕਿ ਫੁਕਰਾ ਮੈਂ ਤਾਂ ਕਿਹਾ, ਅੱਜ ਕੱਲ੍ਹ ਬੀ ਐਮ ਐਸ ਕਰਕੇ ਵੀ ਜਵਾਕ ਨਾ ਉਹ ਪਾਟੀਆਂ ਜਿਹੀਆਂ ਪੈਂਟਾਂ ਪਾਈ ਫਿਰੀ ਜਾਂਦੇ ਨੇ, ਹੈ ਨਾ।
ਹੂੰ
ਉਹ ਹੈਗੇ ਡਾਕਟਰ ਆ, ਪਰ ਉੱਥੇ ਫਿਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਤੇ ਯਕੀਨ ਕਿਵੇਂ ਖੜੂ ਲੋਕਾਂ ਦਾ।
ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਵੀ ਤੁਸੀਂ ਆਹ ਕੀਤਾ, ਕਹਿਣਗੇ ਫੰਕੀ ਸਟਾਈਲ ਆ।
ਹਾਂ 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 ਹੂੰ ਤੇ ਇਹ ਚੀਜ਼ ਨਾ ਜੀ ਕੀ ਆ ਕਿ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਬੱਚਿਆਂ ਦੀ ਪ੍ਰੋਬਲਮ ਆ ਰਹੀ ਹੈ ਕਿ ਬੱਚੇ ਹੀ ਨਹੀਂ ਹੋ ਰਹੇ।
ਮੈਂ ਕਿਹਾ ਯਾਰ ਮੈਚੁਰ ਬਣੀਦਾ, ਗੰਭੀਰ ਬਣੀਦਾ। ਹੂੰ
ਮੈਂ ਕਹਿੰਦਾ ਜੀ ਇਹ ਸੱਚਾਈ ਹੈ, ਸਾਡੇ ਕੋਲੇ ਜੇ ਦਿਨ 'ਚ ਦੋ ਸੌ ਲੋਕ ਆਉਂਦੇ ਆ, ਉਹਦੇ ਵਿੱਚੋਂ ਦਸ ਪੰਦਰਾਂ ਪਰਸੈਂਟ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਇਸ ਗੱਲ 'ਤੇ ਸਾਡੇ ਨਾਲ ਸਲਾਹ ਕਰਦੇ ਆ ਵੀ ਗੋਇਲ ਸਾਹਿਬ ਕੀ ਕਰੀਏ। ਮੈਂ ਕਹਿੰਦਾ ਹੁੰਦਾ ਵੀ ਜੇ ਕਿਤੇ ਭਾਈ ਮਹੀਨਾ ਦੋ ਮਹੀਨੇ ਪ੍ਰੈਗਨੈਂਸੀ ਨਹੀਂ ਹੋਈ ਤੁਹਾਡੇ ਘਰ, ਤੁਹਾਡੀ ਬਹੂ ਨੂੰ ਜਾਂ ਤੁਹਾਡੀ ਨੂੰਹ ਨੂੰ ਜਾਂ ਸਾਡੇ ਬੱਚਿਆਂ ਵਰਗੀ ਹੈ, ਸਾਡੀ ਬੇਟੀਆਂ ਵਰਗੀ ਹੈ, ਕਿਸੇ ਨੂੰ ਵੀ ਇੱਦਾਂ ਦੀ ਪ੍ਰੋਬਲਮ ਜੇ ਆ ਜਾਂਦੀ ਹੈ ਤਾਂ ਦੋ ਜਾਂ ਤਿੰਨ ਮਹੀਨੇ ਤੋਂ ਬਾਅਦ ਹੀ ਆਪਣੇ ਦੋਨੇ ਬੱਚਿਆਂ ਦੇ ਟੈਸਟ ਕਰਾਓ, ਦੋਨੇ ਬੱਚਿਆਂ ਨੂੰ ਕੌਨਫੀਡੈਂਸ ਲਓ, ਪਿਆਰ ਨਾਲ ਬੈਠ ਕੇ ਮਾਂ-ਬਾਪ ਗੱਲ ਕਰੋ, ਦੋਨੇ ਬੱਚਿਆਂ ਨੂੰ ਰਾਜ਼ੀ ਕਰੋ ਕਿ ਉਹ ਜਾ ਕੇ ਆਪਣੇ ਟੈਸਟ ਕਰਾਉਣ।
ਹੂੰ ਹੂੰ
ਟੈਸਟ ਕਰਾ ਕੇ ਆਪਾਂ ਨੂੰ ਇਹ ਗੱਲ ਕਲੀਅਰ ਹੋਊਗੀ ਵੀ ਸਾਡੇ ਬੱਚਿਆਂ 'ਚ ਕੋਈ ਨੁਕਸ ਹੈ ਜਾਂ ਮੁੰਡੇ 'ਚ ਨੁਕਸ ਹੈ ਜਾਂ ਕੁੜੀ 'ਚ ਨੁਕਸ ਹੈ ਜਾਂ ਦੋਨੇ ਠੀਕ ਨੇ।
ਹੂੰ
ਜੇ ਦੋਨੇ ਠੀਕ ਨੇ ਤਾਂ ਕਿਸੇ ਚੰਗੇ ਵੈਦ ਦੀ ਸਲਾਹ ਲੈ ਕੇ ਉਹਨਾਂ ਨੂੰ X cell, X Y cell ਦੇ ਜਿਹੜੇ ਹੈਗੇ ਨੇ ਉਹਦੇ ਵਾਸਤੇ ਪ੍ਰੇਰਿਤ ਕਰੋ। ਅੱਜ ਕੱਲ੍ਹ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਐਕਸ ਐਕਸ ਸੈੱਲ ਜਿਹੜੇ ਹੁੰਦੇ ਨੇ ਉਹ ਸਾਡੇ ਲੇਡੀਜ਼ ਦੇ ਵਿੱਚ, ਜੈਂਟਸ ਦੇ ਵਿੱਚ ਪਾਏ ਜਾਂਦੇ ਨੇ ਅਤੇ ਲੇਡੀ ਦੇ ਵਿੱਚ ਐਕਸ ਵਾਈ ਸੈੱਲ ਪਾਏ ਜਾਂਦੇ ਨੇ। ਅਤੇ ਜਦੋਂ ਐਕਸ ਤੇ ਐਕਸ ਮਿਲਦਾ ਤਾਂ ਮੇਲ ਬੇਬੀ ਪੈਦਾ ਹੁੰਦਾ, ਸੌਰੀ ਫੀਮੇਲ ਬੇਬੀ ਪੈਦਾ ਹੁੰਦਾ। ਜਦੋਂ ਐਕਸ ਤੇ ਵਾਈ ਮਿਲਦਾ ਤਾਂ ਮੇਲ ਬੇਬੀ ਪੈਦਾ ਹੁੰਦਾ। ਤਾਂ ਇਹ ਚੀਜ਼ਾਂ
ਬਿਲਕੁਲ ਠੀਕ ਹੈ ਜੀ। ਇਹ ਹੋ ਗਈ ਜੀ ਵਿਗਿਆਨ ਦੀ ਗੱਲ, ਇਹ ਹੋ ਗਈ ਜੀ ਗਿਆਨ ਦੀ ਗੱਲ।
ਹਾਂ
ਇਹਦੇ ਲਈ ਗੂਗਲ ਤੇ ਜਾ ਕੇ ਸਰਚ ਵੀ ਕਰਨਾ ਪਊਗਾ ਤਾਂ ਥੋੜ੍ਹਾ ਜਿਹਾ ਡਾਕਟਰੀ ਵੱਲ ਵੀ ਮਸ ਰੱਖਣੀ ਪਊਗੀ, ਵੈਦ ਵੱਲ ਜਾਂ ਡਾਕਟਰ ਦੇ ਵੱਲ।
ਰੱਖਣੀ ਪਊ।
ਪਰ ਸਾਡੇ ਕੋਲ ਤਾਂ ਵਿਹਲ ਹੀ ਹੈ ਨਹੀਂ ਗੋਇਲ ਸਾਹਿਬ।
ਬੇਲੀ
ਵਿਹਲ ਸਾਡੇ ਕੋਲੇ ਰੀਲਾਂ ਵੇਖਣ ਤੋਂ ਹੈ ਨਹੀਂ, ਵਿਹਲ ਸਾਡੇ ਕੋਲੇ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਤੋਂ ਹੈ ਨਹੀਂ, ਵਿਹਲ ਕਿਸੇ ਦੇ ਬਾਰੇ ਕੋਈ ਨਾ ਕੋਈ ਤੂੰਬਾ ਲਾਈ ਰੱਖਣਾ ਆਪਾਂ, ਸਾਡੇ ਕੋਲੇ ਵਿਹਲ ਹੀ ਹੈ ਨਹੀਂ।
ਨਹੀਂ ਹੈਗਾ,
ਸਾਡੇ ਕੋਲੇ ਤਾਂ ਗੁਰੂਆਂ ਦੇ ਫਲਸਫੇ ਨੂੰ ਸਮਝਣ ਤੋਂ ਵਿਹਲ ਹੈ ਨਹੀਂ, ਅਸੀਂ ਕਦੇ ਸਮਝਿਆ ਹੀ ਨਹੀਂ ਉਹ।
ਨਹੀਂ ਹੈਗਾ ਜੀ। ਮਤਲਬ ਮਤਲਬ ਉਧਰ ਜਾਂਦੇ ਹੀ ਨਹੀਂ।
ਹਾਂ
ਜਿਹੜਾ ਹੁਣ ਮੰਨ ਲਓ ਆਪਾਂ ਗੁਰੂ ਨੂੰ ਤਾਂ ਮੰਨ ਹੀ ਜਾਂਦੇ ਹਾਂ, ਉਹ ਗੁਰੂ ਦੀ ਇੱਕ ਵੀ ਨਹੀਂ ਮੰਨਦੇ।
ਹਾਂ
ਜਦ ਤਾਂ ਅਸੀਂ ਜੇ ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਵੀ ਤਾਂ ਮੰਨ ਲਓ। ਉਹ ਤੇ ਕਹਿੰਦੇ ਨੇ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹ ਤੇ ਮਤਲਬ ਹੀ ਨਹੀਂ ਹੈ। ਅੱਜ ਕੱਲ੍ਹ ਹੋੜ ਲੱਗੀ ਪਈ ਹੈ ਵੀ ਕਿਵੇਂ ਅਸੀਂ ਉਹ ਉਹਨੇ ਗੱਡੀ ਨਵੀਂ ਲਈ ਤੇ ਝਰੀਟਾਂ ਕਿਵੇਂ ਪਾ ਦਈਏ, ਉਹਨੂੰ ਥੱਲੇ ਕਿਵੇਂ ਸਿੱਟ ਲਈਏ, ਉਹ ਅੱਗੇ ਕਿਵੇਂ ਵਧੀ ਜਾਂਦਾ, ਇਹਦੀਆਂ ਲੱਤਾਂ ਕਿਵੇਂ ਖਿੱਚੀਏ।
ਹੂੰ
ਹੈ ਜੀ, ਜਿਵੇਂ ਹੁਣ ਸੁਭਾਸ਼ ਗੋਇਲ ਆ, ਆਏ ਤਾਂ ਆਪਾਂ ਛੋਟੇ ਪਿੰਡ 'ਚੋਂ ਉੱਠ ਕੇ ਆ ਗਏ ਵੱਡੇ ਸ਼ਹਿਰ 'ਚ, ਕੰਮ ਚੱਲ ਪਿਆ, ਚਲੋ ਬਾਬਾ ਜੀ ਨੇ ਸੁਣ ਲਈ, ਖੜ੍ਹੇ ਆ, ਖੈਰ ਪਾਤੀ ਮਾਲਕ ਨੇ। ਅਤੇ ਹਲੇ ਵੀ ਕਈ ਯਾਰ ਦੋਸਤਾਂ ਤੋਂ ਸੁਣਨ ਨੂੰ ਮਿਲਦਾ, ਉਹ ਤਾਂ ਕੱਲ੍ਹ ਤਾਂ ਸਾਈਕਲ 'ਤੇ ਫਿਰਦਾ ਸੀ। ਉਹ ਜਦ ਫਿਰਦਾ ਸੀ ਯਾਰ ਫਿਰਦਾ ਸੀ, ਤੁਸੀਂ ਵੀ ਫਿਰਦੇ ਸੀ ਸਾਈਕਲ 'ਤੇ।
ਵੀ ਆਪਾਂ ਬੌਕਰੀ ਥੋੜ੍ਹੀ ਖੜੀ ਰੱਖਣੀ ਵੀ ਸਾਈਕਲ ਤੇ ਰਵੇ ਉਹ।
ਹਾਂ ਵੀ ਸਾਈਕਲ 'ਤੇ ਹੀ ਰਵੇ, ਹੈ ਨਾ।
ਹਾਂ
ਅਤੇ ਬਲਕਿ ਦੁਆ ਕਰੋ ਆਪਣੇ ਦੋਸਤਾਂ ਦੀ, ਮਿੱਤਰਾਂ ਦੀ, ਆਪਣੇ ਲੋਕਾਂ ਦੀ ਕਿ ਅੱਗੇ ਵਧੋ ਫਲੋ, ਤਾਂ ਕਿ ਚੰਗੇ ਦੋਸਤ ਨਾਲ ਖੜ੍ਹੇ ਅਸੀਂ ਵੀ ਚੰਗੇ ਹੀ ਲੱਗਾਂਗੇ, ਮਾੜੇ ਥੋੜ੍ਹੀ ਲੱਗਾਂਗੇ। ਪਰ ਇਸ ਕਰਕੇ ਨਾ ਮੈਂ ਤੁਹਾਨੂੰ ਇਹ ਦੱਸਦਾ ਕਿ ਜਿੰਨਾ ਵੀ ਇਹ ਪ੍ਰੋਬਲਮ ਚੱਲ ਰਿਹਾ ਟਹਿਣਾ ਸਾਹਿਬ, ਇਹਦੇ ਉੱਤੇ ਧਿਆਨ ਦੇਣ ਦੀ ਲੋੜ ਆ ਸਾਡੀਆਂ ਮਾਤਾ ਭੈਣਾਂ ਨੂੰ, ਸਾਡੇ ਬਜ਼ੁਰਗ ਵੀਰਾਂ ਨੂੰ, ਕਿਉਂਕਿ ਬੱਚੇ ਤਾਂ ਬੱਚੇ ਹੀ ਆ, ਉਹ ਤਾਂ ਅਕਲ ਜਿਹੜੀ ਉਮਰ ਨਾਲ ਆਉਣੀ ਆ ਉਮਰ ਨਾਲ ਆਉਣੀ ਆ। ਅਸੀਂ ਤਾਂ ਉਮਰ ਹੰਢਾਈ ਆ, ਸਾਨੂੰ ਜਿਹੜੀ ਪੱਚੀ ਸਾਲ ਦੀ ਉਮਰ 'ਚ ਅਕਲ ਸੀ ਉਹ ਸੱਠ ਵਾਲੀ 'ਚ ਨਹੀਂ ਨਾ ਸੀਗੀ।
ਹੂੰ
ਜਿਹੜੀ ਸੱਠ ਵਾਲੀ 'ਚ ਅਕਲ ਆ, ਉਹ ਪੱਚੀ 'ਚ ਅਸੀਂ ਸੋਚਦੇ ਅਸੀਂ ਤਾਂ ਬੜਾ ਗਲਤ ਕੀਤਾ ਉਦੋਂ ਯਾਰ, ਉਦੋਂ ਐਂ ਕਰ ਲੈਂਦੇ। ਕਿਉਂਕਿ ਉਹ ਬੱਚਿਆਂ ਨੂੰ ਤਾਂ ਉਦੋਂ ਹੀ ਆਉਣੀ ਆ। ਪਰ ਜੇ ਅਸੀਂ ਬੱਚਿਆਂ ਨੂੰ ਸਮਝਾਉਂਦੇ ਰਹਾਂਗੇ, ਬੱਚਿਆਂ ਨੂੰ ਜੰਕ ਫੂਡ ਤੋਂ ਹਟਾਵਾਂਗੇ, ਬੱਚਿਆਂ ਨੂੰ ਉਹ ਚੀਜ਼ਾਂ ਦੇਵਾਂਗੇ ਜਿਹਦੇ ਨਾਲ ਉਹਨਾਂ ਦੇ ਬਲੱਡ ਦੀ ਕੁਆਲਿਟੀ ਠੀਕ ਰਹੇ, ਤਾਂ ਜਿਹੜਾ ਤੁਸੀਂ ਬੱਚਾ ਅੱਛਾ ਲੈਣਾ ਆਪਣੇ ਖਾਨਦਾਨ ਦੇ ਵਿੱਚ, ਅੱਜ ਤੱਕ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਸਾਡੇ ਵੱਡੇ ਵੈਦ ਜੀ ਕਹਿੰਦੇ ਹੁੰਦੇ ਵੀ ਰੱਬ ਦੇ ਘਰੋਂ ਕਦੇ ਕੋਈ ਔਰਤ ਬਾਂਝ ਪੈਦਾ ਨਹੀਂ ਹੁੰਦੀ ਔਰ ਕਦੇ ਕੋਈ ਮਰਦ ਨਾਮਰਦ ਪੈਦਾ ਨਹੀਂ ਹੁੰਦਾ।
ਹੂੰ ਹੂੰ
ਉਹ ਇੱਥੇ ਆ ਕੇ ਅਸੀਂ ਗਲਤੀਆਂ ਇਹੋ ਜਿਹੀਆਂ ਕਰ ਬੈਠਦੇ ਹਾਂ ਕਿ ਅਸੀਂ ਉਸ ਚੀਜ਼ਾਂ ਤੋਂ ਭੁਗਤਣੀਆਂ ਪੈਂਦੀਆਂ ਨੇ। ਕਈਆਂ ਦੇ ਪ੍ਰੈਗਨੈਂਸੀ ਹੋ ਜਾਂਦੀ ਹੈ ਦੂਜੇ ਤੀਜੇ ਮਹੀਨੇ, ਕੁੜੀਆਂ ਕਹਿਣਗੀਆਂ ਮੇਰੀ ਫਿਗਰ ਖਰਾਬ ਹੋ ਜੂਗੀ, ਮੇਰਾ ਐਂ ਹੋ ਜੂਗਾ, ਮੈਂ ਮੁਝੇ ਅਭੀ ਬੱਚਾ ਨਹੀਂ ਚਾਹੀਏ, ਤਾਂ ਮਤਲਬ ਉਹਦੇ ਚੱਕਰ 'ਚ ਉਹਨੂੰ ਡਿਸਟਰੋਏ ਕਰ ਦਿੰਦੇ ਆ।
ਵੈਸੇ ਤਾਂ ਗੋਇਲ ਸਾਹਿਬ ਅੱਜ ਕੱਲ੍ਹ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਆ ਤੇ ਬੰਦੇ ਨਾ ਕਈ ਵਾਰੀ ਖੁੱਲ੍ਹ ਕੇ ਗੱਲ ਨਹੀਂ ਕਰਦੇ, ਪਰ ਇਹ ਗੱਲ ਸੱਚੀ ਆ ਕਿ ਪੰਜਾਬੀਆਂ ਦਾ ਵੱਡਾ ਹਿੱਸਾ ਰੀਲਾਂ ਰੂਲਾਂ ਵੀ ਵੇਂਹਦਾ, ਬਣਾਉਂਦਾ ਵੀ ਆ, ਗੰਦਮੰਦ ਵੀ ਬੋਲਦਾ ਤੇ ਪੇਡ ਵੈਬਸਾਈਟ ਦੇ ਉੱਤੇ ਜਾ ਕੇ ਨੀਲੀਆਂ ਵੀਡੀਓ ਵੀ ਵੇਂਹਦਾ।
ਹੂੰ ਹੂੰ ਦੇਂਦਾ।
ਤੇ ਸਾਡੀਆਂ ਕਿਉਂਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਵੀਡੀਓ ਆਈਆਂ, ਗੱਲਾਂ ਚਿੜੀਆਂ ਵੀ ਕੁਝ ਕੁ ਪੰਜਾਬਣਾਂ ਵੀ ਇਸ ਕੰਮ ਦੇ ਵਿੱਚ ਆ।
ਹੂੰ
ਤੁਸੀਂ ਮੰਨਦੇ ਹੋ ਵੀ ਜਿਹੜੀਆਂ ਨੀਲੀਆਂ ਫਿਲਮਾਂ ਨੇ ਵੀ ਪੰਜਾਬ ਦੀ ਜਵਾਨੀ ਨੂੰ ਪੱਟਿਆ? ਚਲੋ ਕੁੱਲ ਦੁਨੀਆ ਦੇ ਵਿੱਚ ਇਹ ਅੱਜ ਧੰਦਾ ਬਣ ਗਿਆ ਬਹੁਤ ਵੱਡਾ, ਪਰ ਪੰਜਾਬ ਨੂੰ ਵੀ ਪੱਟਿਆ, ਪੰਜਾਬ ਦੀ ਜਵਾਨੀ ਨੂੰ ਵੀ ਲੱਤ ਲੱਗੀ ਹੈ ਜਿਹੜੀ।
ਇਹ ਇਹ ਟਹਿਣਾ ਸਾਹਿਬ ਸ਼ੁਰੂ ਤੋਂ ਚੱਲੀਆਂ ਆ ਰਹੀਆਂ ਨੇ ਚੀਜ਼ਾਂ।
ਹੂੰ
ਰੀਲਾਂ ਤਾਂ ਹੁਣ ਚੱਲੀਆਂ ਨੇ, ਪਹਿਲਾਂ ਕਿਤਾਬਾਂ ਹੁੰਦੀਆਂ ਸੀ, ਬੱਚੇ ਉਹ ਪੜ੍ਹਦੇ ਸੀ।
ਹੂੰ
ਪਰ ਇਹ ਜਿਹੜੀ ਰੀਲ ਆ, ਇਹਦੇ ਨਾਲ ਹੁੰਦਾ ਕੀ ਆ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਜਿਹੜੇ ਚੈਨਲ ਨੇ ਇਹ ਬੱਚੇ ਦੇਖਦੇ ਆ, ਦੇਖਦੇ ਆ ਤਾਂ ਨੈਚੁਰਲੀ ਹੈ ਕਿ ਉਹਨਾਂ ਦਾ ਜਿਹੜਾ ਜਿਹੜਾ ਔਰਗਨ ਹੈ, ਪ੍ਰਾਈਵੇਟ ਪਾਰਟ ਹੈ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਉੱਥੇ ਪਾਣੀ ਆ ਜਾਂਦਾ, ਲੁਬਰੀਕੇਸ਼ਨ ਆ ਜਾਂਦੀ ਹੈ।
ਹੂੰ
ਉਹ ਕੀ ਹੈ ਕਿ ਬਾਡੀ ਦੇ ਵਿੱਚ ਇੱਕ ਫਲੋ ਬਣਿਆ ਔਰ ਉਹ ਡਿਸਟਰੋਏ ਹੋ ਗਿਆ, ਔਰ ਉਹ ਡਿਸਟਰੋਏ ਹੋ ਗਿਆ।
ਹੂੰ
ਜਿਹੜੀ ਚੀਜ਼ ਅਸਲੀ ਸਾਨੂੰ ਉਹ ਚਾਹੀਦੀ ਸੀ ਔਰਗਨ ਦੇ ਵਿੱਚੋਂ ਜਿਹੜਾ ਬਣਦਾ ਹੈਗਾ ਐਗ ਵਗੈਰਾ, ਉਹ ਤੁਹਾਡੇ ਪਹਿਲਾਂ ਹੀ ਡਿਸਟਰਬ ਹੋਈ ਜਾ ਰਿਹਾ।
ਹੂੰ
ਕਿਉਂਕਿ ਹਰ ਗੱਲ ਨੂੰ ਖੁੱਲ੍ਹ ਕੇ ਮੇਰਾ ਕਰਨ ਦਾ ਫਰਜ਼ ਇਹ ਆ ਕਿ ਸਾਰੇ ਬੱਚੇ ਅੱਜ ਮੇਰੇ ਬੱਚੇ ਆ, ਸਭ ਮੈਨੂੰ ਅੰਕਲ ਕਹਿੰਦੇ ਆ, ਕੋਈ ਮੈਨੂੰ ਚਾਚਾ ਕਹਿੰਦੇ ਆ, ਕੋਈ ਮੈਨੂੰ ਤਾਇਆ ਕਹਿੰਦੇ ਆ, ਕੋਈ ਮੈਨੂੰ ਕੁਛ ਵੀ ਕਹਿ ਕੇ ਬੁਲਾਉਂਦੇ ਆ। ਤਾਂ ਮੈਨੂੰ ਐਂ ਲੱਗਦਾ ਵੀ ਹੁਣ ਪੰਜਾਬ ਮੇਰਾ, ਸਾਰੇ ਬੱਚੇ ਮੇਰੇ ਆ, ਮੈਂ ਕੋਈ ਚੰਗਾ ਮੈਸੇਜ ਦੇ ਦੇਵਾਂ। ਮੈਂ ਤਾਂ ਆਪਣੇ ਬੱਚਿਆਂ ਨੂੰ ਕਹਿ ਦਿੰਦਾ ਹੁੰਦਾ ਕਈ ਵਾਰੀ ਵੀ ਬੇਟਾ ਉਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆ ਜਾਏ।
ਹੂੰ
ਰਾਤ ਨੂੰ ਜਦੋਂ ਆਪਾਂ ਸੌਣਾ, ਬੈੱਡ 'ਤੇ ਸੌਣ ਸਾਰ ਨੀਂਦ ਆ ਜੇ, ਸਵੇਰੇ ਜਦੋਂ ਉੱਠਣਾ ਹਰ ਬੰਦੇ ਨਾਲ ਅਸੀਂ ਸਿਰ ਚੱਕ ਕੇ ਅੱਖ ਮਿਲਾਉਣ ਜੋਗੇ ਰਹੀਏ।
ਹੂੰ
ਬਸ ਇਹੋ ਜਿਹੇ ਕੰਮ ਕਰੀਏ, ਨਾ ਕਿ ਇਹ ਕੰਮ ਕਰੀਏ ਵੀ ਲੋਕਾਂ ਨੂੰ ਦੇਖ ਕੇ ਅੱਖ ਬਚਾਉਂਦੇ ਫਿਰੀ ਜਾਈਏ, ਰਾਤ ਨੂੰ ਮੰਜੇ 'ਤੇ ਗੇੜੇ ਖਾਈ ਜਾਈਏ, ਨੀਂਦ ਹੀ ਨਾ ਆਵੇ। ਇਹੋ ਜਿਹੇ ਕੰਮ ਨਹੀਂ ਕਰਨੇ। ਔਰ ਹਮੇਸ਼ਾ ਜਿਹੜੇ ਨੇ ਉਹ ਚੰਗੇ ਕੰਮ ਕਰੋ ਔਰ ਖਾਣ ਪੀਣ ਦਾ ਖਿਆਲ ਰੱਖੋ ਔਰ ਆਪਣੀ ਜਿਹੜੀ ਡਾਕਟਰੀ ਸਲਾਹ ਉਹਦੇ ਵੱਲ ਕਦੇ ਵੀ ਕੰਜੂਸੀ ਨਾ ਕਰੋ। ਡਾਕਟਰ ਚਾਹੇ ਪੰਜ ਸੌ ਰੁਪਇਆ ਲੈਂਦਾ, ਚਾਹੇ ਹਜ਼ਾਰ ਲੈਂਦਾ, ਚਾਹੇ ਸੌ ਲੈਂਦਾ, ਚਾਹੇ ਫ੍ਰੀ 'ਚ ਤੁਹਾਨੂੰ ਸਲਾਹ ਦਿੰਦਾ, ਸਲਾਹ ਜ਼ਰੂਰ ਲਓ। ਪਰ ਜੇ ਤੁਹਾਨੂੰ ਉਹਦੀ ਲੱਤ ਲੱਗ ਗਈ, ਉਹਨੂੰ ਹੌਲੀ ਹੌਲੀ ਕਿਸੇ ਤਰ੍ਹਾਂ ਉਹਨੂੰ ਹਟਾਓ, ਵਾਹਿਗੁਰੂ ਵੱਲ ਧਿਆਨ ਲਾਓ, ਬਾਬਾ ਜੀ ਵੱਲ ਧਿਆਨ ਲਾਓ, ਬੜਾ ਕੁਛ ਪਿਆ।
ਬਹੁਤ ਖੂਬ।
ਜੇ ਤੁਸੀਂ ਉਹਦੀ ਜਗ੍ਹਾ ਇੱਕ ਮਿੰਟ ਉਹਨੂੰ ਰੋਕ ਕੇ ਐਂ ਕਰਕੇ ਉਦੋਂ ਦਰਬਾਰ ਸਾਹਿਬ ਵੱਲ ਚਲੇ ਜਾਓ, ਉਹ ਵੀ ਤਾਂ ਜਦੀ ਆ ਜਾਂਦੇ ਆ।
ਹਾਂ।
ਅਤੇ ਜਦੋਂ ਦਰਬਾਰ ਸਾਹਿਬ ਆਉਣਾ, ਤੁਹਾਡਾ ਮਾਇੰਡ ਜਦੇ ਸੈੱਟ ਹੋ ਜਾਣਾ। ਨਾ ਕਿ ਜਿਹੜੀ ਇਹ ਥੱਲੇ ਲੀਕੇਜ ਹੈ ਨਾ ਜੀ, ਇਹਨੂੰ ਅਸੀਂ ਸਪਨ ਦੋਸ਼ ਕਹਿੰਦੇ ਹਾਂ।
ਹੂੰ
ਕੁੜੀਆਂ ਦੇ ਵਿੱਚ ਲਕੋਰੀਆ, ਅੱਜ ਕੱਲ੍ਹ ਜਣੀ ਖਣੀ ਬੇਟੀ ਆਉਂਦੀ ਆ, ਕਹਿੰਦੀ ਕਹਿੰਦੀ ਸਰ ਮੈਨੂੰ ਲਕੋਰੀਆ। ਮੈਂ ਕਿਹਾ ਮੋਬਾਈਲ ਦੱਸ ਰਾਤ ਨੂੰ ਕਿੰਨੇ ਵਜੇ ਬੰਦ ਕਰ? ਸਰ ਉਹ ਤਾਂ ਆਪੇ ਗਿਰਦਾ ਹੁਣ ਹੱਥ 'ਚੋਂ, ਤਾਂ ਜਦੋਂ ਨੀਂਦ ਆ ਗਈ।
ਹੂੰ
ਉਹ ਕਮਲੋ ਕਿਉਂ ਆਪਾਂ ਪਾਗਲ ਹੋਏ ਹਾਂ? ਆਪਣੀ ਸਿਹਤ ਬਚਾਓ। ਕੁੜੀਆਂ ਖੁਰੀਆਂ ਪਈਆਂ ਨੇ, ਮੁੰਡੇ ਖੁਰੇ ਪਏ ਨੇ।
ਹੂੰ
ਮਤਲਬ ਇਹ ਇਹ ਮੈਂ ਨਹੀਂ ਕਹਿੰਦਾ ਵੀ ਸਾਰੇ ਹੀ ਨੇ, ਪਰ ਜੇ ਮੈਂ ਸਾਰੇ ਹੀ ਕਹੂੰਗਾ ਤਾਂ ਸ਼ੱਕ ਵੀ ਕੋਈ ਨਹੀਂ ਹੈ, ਹਰ ਬੰਦਾ ਇਹ 'ਚ ਲਿਪਤ ਹੋਇਆ।
ਗੋਇਲ ਸਾਹਿਬ, ਇੱਕ ਨਾ ਸਾਡੀਆਂ ਸਮਾਜਿਕ ਰਾਇਆਂ ਜਿਹੜੀਆਂ ਮੂੰਹ ਤੋਂ ਮੂੰਹ, ਜਿਹਨੂੰ ਅਸੀਂ ਮਾਊਥ ਪਬਲਿਸਿਟੀ ਕਹਿੰਦੇ ਆ, ਉਹ ਇਹੀ ਆ ਕਿ ਔਰਤ ਕਮਜ਼ੋਰ ਹੈ, ਤੇ ਕੰਧਾਂ ਦੇਖ ਲਈਏ ਤਾਂ ਲੱਗਦਾ ਵੀ ਹਰ ਮਰਦ ਕਮਜ਼ੋਰ ਹੈ।
ਹੂੰ ਹੂੰ ਹੂੰ
ਕਦੇ ਦੇਖਿਆ ਵੀ ਭਾਈ ਔਰਤਾਂ ਦੀ ਕਮਜ਼ੋਰੀ ਦੂਰ ਕਰਨ ਦੇ ਲਈ ਕੇਂਦਰ, ਮਰਦਾਨਾ ਕਮਜ਼ੋਰੀ ਦੂਰ ਕਰਨ ਦਾ ਕੇਂਦਰ ਹੀ ਲਿਖਦੇ ਆ।
ਹੂੰ
ਔਰਤਾਂ ਕਮਜ਼ੋਰ ਆ ਤੇ ਦਵਾਈ ਬੰਦਿਆਂ ਨੂੰ ਚਾਹੀਦੀ ਹੈ। ਮੈਨੂੰ ਇਹ ਨਹੀਂ ਸਮਝ ਲੱਗੀ ਅਜੇ ਤੱਕ ਵੀ ਕਦੇ ਤੂੰ ਬੱਸ ਅੱਡੇ ਵੇਖ ਲਓ, ਬੱਸ ਅੱਡੇ ਤਾਂ ਲੱਗਦਾ ਹੀ ਆਏ ਆ ਵੀ ਭਾਈ ਉੱਥੇ ਇਹ ਤਾਂ ਘੱਟ ਲਿਖਿਆ ਹੁੰਦਾ ਵੀ ਬਰਨਾਲੇ ਨੂੰ ਜਾਣਾ, ਚੰਡੀਗੜ੍ਹ ਨੂੰ ਜਾਣਾ, ਉੱਥੇ ਹੀ ਲਿਖਿਆ ਹੁੰਦਾ ਫਲਾਣੇ ਵੈਦ ਕੋਲੇ ਜਾਓ, ਤਾਕਤ ਪਹਿਲੇ ਦਿਨ ਸ਼ੁਰੂ, ਫਲਾਣੀ ਇਦਾਂ।
ਹੂੰ
ਕਈ ਵਾਰੀ ਗੰਦੀ ਜੀ ਸ਼ਬਦਾਵਲੀ ਵੀ ਲਿਖੀ ਹੁੰਦੀ, ਉਹ ਆਪਾਂ ਜ਼ਿਕਰ ਨਹੀਂ ਕਰਦੇਗੇ। ਮੰਨਦੇ ਵੀ ਭਾਈ ਪੰਜਾਬ ਦੇ ਵਿੱਚ ਬਸ ਇਸ ਵਿਸ਼ੇ ਦੇ ਉੱਤੇ ਖੁੱਲ੍ਹ ਕੇ ਗੱਲ ਕਰਨ ਦੀ ਲੋੜ ਆ।
ਇਹ ਕਰਨ
ਮਾਂ ਧੀ ਨੂੰ, ਪਿਓ ਪੁੱਤ ਨੂੰ, ਦੋਸਤਾਂ ਦੇ ਵਿੱਚ ਲੁਕੀਆਂ ਹੋਈਆਂ ਗੱਲਾਂ ਵਧੇਰੇ ਖਰਚੇ ਤੇ ਵਧੇਰੇ ਸਿਹਤ ਦੇ ਉਜਾੜੇ ਦਾ ਕਾਰਨ ਬਣਦੀਆਂ।
ਪਹਿਲਾਂ ਘਰਾਂ 'ਚ ਕਰਦੇ ਸੀ ਜੀ ਬਜ਼ੁਰਗ ਇਹ ਗੱਲਾਂ। ਜਿਵੇਂ ਹੁਣ ਮੰਨ ਲਓ ਜੁਆਇੰਟ ਫੈਮਿਲੀ ਹੁੰਦੀ, ਚਾਚੀ, ਤਾਈ, ਭੂਆ, ਫੁੱਫੀ। ਜੇ ਚਾਚੀ ਨੇ ਸਮਝਾਤਾ ਤਾਂ ਤਾਈ ਦੀ ਕੁੜੀ ਨੂੰ ਸਮਝਾਤਾ, ਤਾਈ ਦੀ ਕੁੜੀ ਨੇ ਮੁੰਡੇ ਨੂੰ, ਆਪਸ 'ਚ ਇੱਕ ਦੂਜੇ ਨੂੰ ਇਹ ਕਰ ਲੈਂਦੇ ਸੀ।
ਹੂੰ ਹੂੰ
ਹੁਣ ਜੁਆਇੰਟ ਫੈਮਲੀਆਂ ਰਹੀਆਂ ਨਹੀਂ, ਇਕੱਲੇ ਇਕੱਲੇ ਬੈਠੇ ਆ।
ਹੂੰ
ਗੂਗਲ ਗੁਰੂ ਸਾਡਾ ਗੁਰੂ ਬਣ ਗਿਆ, ਉਹ 'ਤੇ ਲੱਭੀ ਜਾਂਦੇ ਬੈਠੇ ਵੀ ਐਂ ਹੋ ਗਿਆ, ਐਂ ਉਹ ਜੋ ਦੱਸੀ ਜਾਂਦਾ ਅਸੀਂ ਉਹੀ ਕਰੀ ਜਾਂਦੇ ਹਾਂ। ਲੇਕਿਨ ਜੇ ਤੁਹਾਡੇ ਘਰ 'ਚ ਕੋਈ ਬਜ਼ੁਰਗ ਹੈ, ਉਹਦੀ ਗੱਲ ਜ਼ਰੂਰ ਸੁਣੋ, ਉਹਦੇ ਨਾਲ ਟਾਈਮ ਸਪੈਂਡ ਕਰੋ, ਉਹਦੇ ਕੋਲ ਬੈਠੋ, ਆਪਦੀ ਗੱਲ ਕਰੋ। ਵੈਦ ਨੂੰ ਵੀ ਜਾ ਕੇ ਦੱਸਦੇ ਆ ਮੈਨੂੰ ਆਹ ਹੋ ਗਿਆ, ਉਹਨੂੰ ਦੱਸੋ, ਉਹ ਤੁਹਾਨੂੰ ਆਪੇ ਹੱਲ ਦਊਗਾ।
ਹੂੰ
ਔਰ ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੀ ਜਗ੍ਹਾ ਜਗ੍ਹਾ ਮਰਦਾਨਾ ਕਮਜ਼ੋਰੀ ਇਹ ਉਹ ਲਿਖਿਆ ਹੋਇਆ, ਇਹ ਚਲੋ ਇੱਕ ਠੀਕ ਹੈ, ਲੋਕਾਂ ਦਾ ਵਿਵਸਾਇ ਆ, ਲੋੜ ਹੈ ਲੋਕਾਂ ਨੂੰ, ਪਰ ਜਿਹੜੀ ਜਨਾਨਾ ਕਮਜ਼ੋਰੀ ਹੈ ਇਹ ਵੀ ਅੱਜ ਕੱਲ੍ਹ ਬਹੁਤ ਹੋ ਗਈ ਹੈ।
ਹਾਂ ਹੂੰ
ਕਿਉਂਕਿ ਅਸੀਂ ਇਹਦੇ ਵਾਸਤੇ ਜਿਵੇਂ ਹੁਣ ਐਕਸ ਪਲੱਸ ਗੋਲਡ ਕੈਪਸੂਲ ਬਣਾਇਆ ਮਰਦਾਂ ਵਾਸਤੇ, ਅਤੇ ਸਾਨੂੰ ਲੇਡੀਜ਼ ਵਾਸਤੇ ਵੀ ਬਣਾਉਣਾ ਪਿਆ ਐਕਸ ਪਲੱਸ ਮਰਦਾਨੀ ਗੋਲੀ, ਕਿਉਂ ਕਿਉਂਕਿ ਲੇਡੀਜ਼ ਨੂੰ ਬਹੁਤ ਲੋੜ ਆ।
ਹੂੰ
ਲੇਡੀਜ਼ ਸਾਰਾ ਦਿਨ ਥੱਕ ਜਾਂਦੀ ਹੈ, ਸਵੇਰੇ ਪੰਜ ਵਜੇ ਤੋਂ ਗਿਆਰਾਂ ਵਜੇ, ਥੈਂਕਲੈਸ ਜੋਬ ਹੈ ਵਿਚਾਰੀ ਦੀ, ਕੋਈ ਐਵੇਂ ਨਹੀਂ ਪੁੱਛਦਾ ਥੱਕ ਗਈ ਹੋਣੀ। ਉਹ ਸਭ ਨੂੰ ਪਾਣੀ ਪੁੱਛੇ, ਉਹ ਸਭ ਨੂੰ ਦੁੱਧ ਪੁੱਛੇ, ਸਭ ਨੂੰ ਚਾਹ ਦੇਵੇ, ਸਭ ਨੂੰ ਰੋਟੀ ਦੇਵੇ, ਪਰ ਉਹਨੂੰ ਕੋਈ ਇੰਨਾ ਵੀ ਨਾ ਪੁੱਛੇ ਵੀ ਤੂੰ ਥੱਕ ਗਈ ਹੋਣੀ ਆ, ਤੇਰੇ ਪੈਰਾਂ ਨੂੰ ਮਾਂ ਤੇਲ ਲਾ ਦੇਵਾਂ, ਭੈਣ ਤੂੰ ਬਹਿ ਜਾ, ਥੱਕ ਗਈ।
ਹੂੰ
ਕੋਈ ਮਤਲਬ ਨਹੀਂ ਕਿਸੇ ਨੇ ਉਹਨੂੰ ਪਾਣੀ ਵੀ ਕਦੇ। ਤੁਸੀਂ ਕਦੇ ਆਪਦੇ ਘਰ ਦੀ ਗ੍ਰਹਿਣੀ ਨੂੰ ਪਾਣੀ ਦਾ ਗਲਾਸ ਚੱਕ ਕੇ ਪਿਲਾ ਕੇ ਦੇਖਿਓ, ਜਾਂ ਤਾਂ ਉਹ ਖੁਸ਼ ਹੋ ਜੂਗੀ ਅੰਦਰੋਂ, ਜਾਂ ਫਿਰ ਐਂ ਦੇਖੂ ਵੀ ਇਹਨੂੰ ਅੱਜ ਇਹ ਗੱਲ ਕੀ ਹੈ, ਇਹ ਇਹ ਠੀਕ ਹੈ, ਇਹਨੂੰ ਕੀ ਹੋ ਗਿਆ, ਮਤਲਬ ਕਿਉਂ ਇਹ ਐਂ ਦੇਖੂਗੀ?
ਇਹ ਠੀਕ ਆ, ਹਾਂ ਹਾਂ
ਕਿਉਂਕਿ ਉਹਨੂੰ ਉਹ ਉਹ ਸਨਮਾਨ ਮਿਲਿਆ ਹੀ ਨਹੀਂ।
ਮਿਲਿਆ ਨਹੀਂ, ਹਾਂ
ਜਦੋਂ ਉਹ ਸਨਮਾਨ ਮਿਲੂਗਾ ਤਾਂ ਨੈਚੁਰਲੀ ਆ ਕਿ ਉਹ, ਮੈਂ ਸਭ ਤੋਂ ਪਹਿਲਾਂ ਉਹੀ ਕਹੂੰਗਾ, ਜਿਹੜੇ ਧੀਆਂ ਦੇ ਮਾਪੇ ਨੇ ਉਹ ਘਰ 'ਚ ਆਪਣੀਆਂ ਧੀਆਂ ਨੂੰ ਇੱਦਾਂ ਦਾ ਸਤਿਕਾਰ ਦੇਣ ਤਾਂ ਕਿ ਉਹਨਾਂ ਨੂੰ ਅੱਗੇ ਜਾ ਕੇ ਵੀ ਉੱਦਾਂ ਦਾ ਪਰਿਵਾਰ ਬਣਾਉਣ ਦੀ ਸਮਰੱਥਾ ਮਿਲੇ। ਔਰ ਸਭ ਤੋਂ ਬੜੀ ਗੱਲ ਹੈ, ਅੱਜ ਵਿਸ਼ਾ ਸੀਗਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਜਵਾਨੀ ਆ ਉਹ ਇਸ ਪਾਸੇ ਨੂੰ ਤੁਰ ਪਈ ਹੈ, ਖੁਰ ਗਈ ਆ, ਕਿ ਸਾਨੂੰ ਆਈ ਵੀ ਐਫ 'ਚ ਜਾ ਕੇ ਬੇਨਸਲੀ ਬੱਚੇ ਲੈਣੇ ਪੈ ਰਹੇ ਆ, ਜਿਹੜੇ ਸਾਡੇ ਖਾਨਦਾਨੀ ਨਸਲ ਸਾਨੂੰ ਪਤਾ ਹੈ ਕਿ ਹੈ ਕਿ ਨਹੀਂ ਹੈ।
ਖੁਰ ਰਹੀ ਹੈ। ਹੂੰ
ਉਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਾਉਣਾ ਆਪਣੇ ਆਪ ਨੂੰ, ਤਾਂ ਇਹੀ ਵਿਸ਼ਾ ਸੀਗਾ ਅੱਜ ਟਹਿਣਾ ਸਾਹਿਬ ਦੇ ਨਾਲ।
ਨਹੀਂ, ਇੱਕ ਮੈਂ ਥੋੜ੍ਹਾ ਜਿਹਾ ਹੋਰ ਵਿਸ਼ਾ ਜੋੜਦਾ।
ਜੀ।
ਦੇਖੋ, ਹਰ ਬੰਦਾ ਨਾ ਜਿਵੇਂ ਕਿ ਕਿਤੇ ਕੋਈ ਸੈਲੂਨ ਦਾ ਕੰਮ ਕਰਦਾ ਹੋਵੇ, ਉਹ ਡਿਜ਼ਾਈਨ ਲੱਭਦਾ ਰਹਿੰਦਾ ਵੀ ਮੈਂ ਫਿਲਮੀ ਕਲਾਕਾਰ ਵਾਲਾ ਡਿਜ਼ਾਈਨ ਆਪਦੇ ਗਾਹਕ ਦੇ ਸਿਰ 'ਚ ਪਾ ਦੇਣਾ, ਮੈਂ ਦਾੜੀ 'ਚ ਪਾ ਦੇਣਾ।
ਹਾਂ ਹਾਂ,
ਉਵੇਂ ਹੀ ਅਸੀਂ ਲੱਭਦੇ ਰਹਿੰਦੇ ਵੀ ਖਬਰ ਕਿੱਥੇ ਹੋਵੇ।
ਹੂੰ
ਪ੍ਰਾਪਰਟੀ ਡੀਲਰ ਲੱਭਦਾ ਰਹਿੰਦਾ ਵੀ ਪਲਾਟ ਕਿੱਥੇ ਹੋਵੇ, ਉਹ ਲੱਭਦਾ ਵੀ ਭਾਈ ਸੀਵਰੇਜ ਇੱਥੇ ਫਲਾਣਾ।
ਬਿਲਕੁਲ
ਤੁਸੀਂ ਲੱਭਦੇ ਰਹਿੰਦੇ ਵੀ ਜੜੀ ਬੂਟੀ ਕਿੱਥੇ ਹੋਵੇ।
ਬਿਲਕੁਲ,
ਜਦੋਂ ਅਸੀਂ ਇੱਥੇ ਆ ਕੇ ਅੱਜ ਗੱਲਾਂ ਬਾਤਾਂ ਕਰਨ ਲੱਗੇ ਤਾਂ ਸੁਭਾਸ਼ ਗੋਇਲ ਸਾਹਿਬ ਕਹਿੰਦੇ ਆਹ ਬੂਟਾ ਦੇਖੋ, ਦਰਖਤ ਦੇਖੋ। ਮੈਂ ਕਿਹਾ ਕੀ ਆ? ਕਹਿੰਦੇ ਗੂੰਦ ਦਾ ਭਰਿਆ। ਮੈਂ ਗੂੰਦ ਬਾਰੇ ਗੱਲ ਕਰਨੀ ਆ। ਮਾੜੀ ਜਿਹੀ ਗੱਲ ਆਪਾਂ ਵਿਖਾ ਕੇ ਗੱਲ ਕਰ ਲਈਏ, ਵੇਖ ਵੀ ਲਈਏ ਤੇ ਗੱਲ ਵੀ ਕਰ ਲਈਏ ਵੀ ਇਹ ਗੂੰਦ ਵੈਸੇ ਤਾਂ ਸਾਡੇ ਲਈ ਤਾਂ ਆਮ ਆ, ਸਾਨੂੰ ਤਾਂ ਐਂ ਲੱਗਦਾ ਵੀ ਇਹ ਵਰਕੇ ਜੋੜਨ ਦੇ ਕੰਮ ਆਉਂਦੀ ਸੀ, ਤੇ ਅਸੀਂ ਇਹਨੂੰ ਦਵਾਤ ਦੇ ਵਿੱਚ ਪਾ ਕੇ, ਸ਼ੀਸ਼ੀ 'ਚ ਪਾ ਕੇ ਤੇ ਆਪਦੀਆਂ ਕਾਪੀਆਂ ਜੋੜਦੇ ਰਹੇ ਆ।
ਬੜਾ ਗਜ਼ਬ। ਹਾਂ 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 ਹਾਂ, ਹਾਂ, ਪਤੰਗ ਚੜਾਉਂਦੇ ਰਹੇ ਆ, ਇਹਨੂੰ ਬੱਚੇ ਖਾਂਦੇ ਵੀ ਰਹੇ ਆ।
ਆਹ ਲਓ ਜੀ, ਆਹ ਗੂੰਦ ਪਤੰਗ ਚੜਾਉਂਦੇ ਰਹੇ ਆ।
ਇਹ ਜਿਹੜੀ ਚੀਜ਼ ਹੈ ਨਾ ਜੀ, ਪਹਿਲਾਂ ਤਾਂ ਇਹ ਪੇੜ ਤੁਸੀਂ ਪੂਰਾ ਨਜ਼ਰ ਮਰਾਓ, ਇਹ ਪੇੜ ਹੈ, ਇਹਨੂੰ ਜਿਹੜੀ ਲੱਗਦੀ ਗੋਂਦ ਹੈ, ਇਹ ਹਰ ਪੇੜ ਨੂੰ ਲੱਗਦੀ ਆ, ਹਰ ਇੱਕ ਪੇੜ ਦਾ ਇਹ ਐਕਸਟ੍ਰੈਕਟ ਆ।
ਹਾਂ ਹਾਂ ਹੂੰ ਹੂੰ
ਜਿਵੇਂ ਨਾ ਜੀ ਬੰਦੇ ਦਾ ਸਰੀਰ ਆ, ਹਾਂ, ਹਰ ਹਾਂ ਹਰ ਜਗ੍ਹਾ ਆਹ ਦੇਖੋ ਭਰੀ ਪਈ ਆ ਜਗ੍ਹਾ ਜਗ੍ਹਾ।
ਆਹ ਦੇਖੋ ਜੀ, ਇੱਥੋਂ ਸ਼ੁਰੂ ਹੋ ਜਾਂਦੀ ਹੈ ਇਹ ਤੇ ਆਹ ਜੜ ਤੱਕ ਆਈ ਆਵੇ। ਹੂੰ
ਇਹ ਕੀ ਹੈ? ਹੁਣ ਇਹਨੂੰ ਤੁਸੀਂ ਗੋਂਦ ਨੂੰ ਸਮਝੋ, ਜਿਵੇਂ ਨਾ ਪੇੜ ਆਪਦਾ ਜਦੋਂ ਇਹਦੇ ਅੰਦਰ ਐਨਰਜੀ ਪੂਰੀ ਭਰਦੀ ਹੈ, ਫਿਰ ਇਹ ਦੇਖੋ ਫਾੜ ਕੇ ਨਿਕਲਦਾ, ਇਹ ਫਿਰ ਆਪਦੀ ਐਨਰਜੀ ਕੱਢਦਾ ਬਾਹਰ।
ਹੂੰ ਹੂੰ
ਇਹ ਬੰਦੇ ਦੀ ਵੀ ਇੱਕ ਐਨਰਜੀ ਹੈ ਟਹਿਣਾ ਸਾਹਿਬ। ਜਿਵੇਂ ਹੁਣ ਬਹੁਤ ਸਾਰੇ ਲੋਕ ਨੇ ਦੇਸ਼ ਵਿਦੇਸ਼ 'ਚ ਰਹਿੰਦੇ ਨੇ, ਘਰ ਵਾਲੀ ਕੋਲ ਨਹੀਂ ਹੋਰ ਆ, ਉਹਨਾਂ ਦਾ ਵੀ ਫਲੋ ਚੱਲਦਾ ਹੈ।
ਹੂੰ
ਇਹਦੇ ਵਿੱਚ ਸਭ ਤੋਂ ਤਾਕਤਵਰ ਚੀਜ਼ ਕੀ ਹੈ? ਗੂੰਦ, ਇਹਦਾ ਐਕਸਟ੍ਰੈਕਟ।
ਹੂੰ
ਤੁਸੀਂ ਪੇੜ ਦੇ ਪੂਰੇ ਫਲ ਪੱਤੇ ਖਾ ਲਓ, ਅੱਡ ਰਿਜ਼ਲਟ ਆਊਗਾ, ਇਹਦਾ ਅੱਡ ਆਊਗਾ, ਕਿਉਂਕਿ ਇਹ 'ਚ ਉਹ ਚੀਜ਼ ਆ ਗਈ।
ਹੂੰ
ਜਿਵੇਂ ਇਹਨੂੰ ਮੈਂ ਜਿੰਨਾ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ, ਇਹ ਗੂੰਦ ਜਿਹੜਾ ਨਾ ਜੀ, ਗੂੰਦ ਚਲਗੋਜ਼ਾ, ਗੂੰਦ ਮਰਿੰਗਾ, ਗੂੰਦ ਪਿੱਪਲ, ਗੂੰਦ ਕਿੱਕਰ, ਇੱਦਾਂ ਦੇ ਬਹੁਤ ਸਾਰੇ ਗੋਂਦ ਆ।
ਹੂੰ
ਜਿਵੇਂ ਇਹ ਗੋਡਿਆਂ ਦੇ ਵਾਸਤੇ, ਜੋੜਾਂ ਵਾਸਤੇ, ਇਹ ਚੀਜ਼ਾਂ ਨੂੰ ਜੇ ਲੋਕ ਖਾਂਦੇ ਆ, ਜਾਂ ਪਹਿਲਾਂ ਪੰਜੀਰੀ ਬਣਦੀ ਸੀ, ਲੋਕ ਲੈਂਦੇ ਸੀ, ਤਾਂ ਇਹ ਕਮਾਲ ਦੀਆਂ ਚੀਜ਼ਾਂ ਨੇ। ਮੈਂ ਸਾਰੇ ਲੋਕਾਂ ਨੂੰ ਇਹ ਕਹੂੰਗਾ, ਪ੍ਰਕਿਰਤੀ ਦੇ ਨਾਲ ਜੁੜੋ ਔਰ ਵੈਦਾਂ ਦੇ ਨਾਲ ਜੁੜੋ, ਔਰ ਤੁਸੀਂ ਇਹ ਚੀਜ਼ਾਂ ਨੂੰ ਆਪਦੇ ਘਰੇ ਵੀ ਲੈ ਕੇ ਆਓ।
ਹਾਂ
ਕੁਛ ਨਾ ਕੁਛ ਕਰਦੇ ਰਿਹਾ ਕਰੋ। ਹਰ ਵਕਤ ਤੁਹਾਡਾ ਧਿਆਨ ਇਹ ਰਹਿਣਾ ਚਾਹੀਦਾ ਵੀ ਯਾਰ ਅਸੀਂ ਲੱਠ ਵਾਂਗੂ ਮਜ਼ਬੂਤ ਕਿਵੇਂ ਰਹਿਣਾ।
ਹੂੰ
ਬਸ ਇਹ ਜਦੋਂ ਤੁਹਾਡੇ ਧਿਆਨ 'ਚ ਆ ਗਿਆ ਵੀ ਤੰਦਰੁਸਤ ਰਹਿਣਾ, ਸਾਰੀ ਉਮਰ ਲਾਲ ਰਹਿਣਾ, ਤਾਂ ਤੁਸੀਂ ਲਾਲ ਹੀ ਰਹੋਗੇ ਚੱਲਦੇ। ਜਿਹੜੇ ਬੰਦੇ ਨੇ ਸੋਚ ਲਿਆ, ਹੁਣ ਜਿਵੇਂ ਅਬਦੁਲ ਕਲਾਮ ਸਾਹਿਬ ਸੀਗੇ, ਉਹਨੇ ਕਿਹਾ ਸੀ ਵੀ ਹੇ ਪਰਮਾਤਮਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਜਦੋਂ ਮੈਂ ਜਾਵਾਂ ਕੋਟ ਪੈਂਟ 'ਚ ਜਾਵਾਂ।
ਹਾਂ, ਵਾਹ ਵਾਹ, ਹੂੰ
ਉਹ ਕੋਟ ਪੈਂਟ 'ਚ ਹੀ ਗਏ। ਜਿਹੋ ਜਿਹੀ ਤੁਸੀਂ ਸੋਚ ਬਣਾਓਗੇ, ਉਹੋ ਜਿਹੀ ਤੁਹਾਨੂੰ ਰੱਬ ਨੇ ਸਮਰੱਥਾ ਦੇ ਦੇਣੀ ਹੈ, ਤਾਕਤ ਦੇ ਦੇਣੀ ਹੈ। ਔਰ ਇਹ ਜਿਹੜੀਆਂ ਛੋਟੀ ਛੋਟੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਦਾ, ਇਹਨਾਂ ਨੂੰ ਸਾਂਭ ਕੇ ਰੱਖਿਆ ਕਰੋ। ਜਦੋਂ ਸੁਣਦੇ ਹੋ ਕਈ ਵਾਰੀ ਸਮਝ ਨਹੀਂ ਆਉਂਦੀਆਂ, ਕਈ ਵਾਰੀ ਕੋਈ ਗੱਲ ਦੋ ਚਾਰ ਸਾਲ ਬਾਅਦ ਸਮਝ ਆਉਂਦੀ ਹੈ। ਜਦੋਂ ਸੁਣੋਗੇ ਤੁਹਾਨੂੰ ਹਰ ਵਾਰ ਇਹਦੇ ਵਿੱਚੋਂ ਆਨੰਦ ਹੀ ਆਊਗਾ।
ਬਿਲਕੁਲ ਸਹੀ। ਤੇ ਨਾਲੇ ਜਿਵੇਂ ਆਪਾਂ ਘਰੇ ਪਾਉਂਦੇ ਨਾ ਵੀ ਕੋਈ ਚੀਜ਼ ਮੰਗਾ ਕੇ, ਅੱਜ ਤੱਕ ਗੱਲ ਦਾ ਇਹ ਕਹਿੰਦੇ ਆ ਮੈंने ਆਰਡਰ ਕਰ ਦਿਆ ਫੂਡ, ਉਹ ਘਰ ਪੇ ਆ ਗਿਆ, ਪੇੜਾ ਕਰਨਾ ਤਾਂ ਗੁਨਾਹ ਹੋ ਗਿਆ ਹੁਣ।
ਹੂੰ
ਤੇ ਉਹ ਫਿਰ ਨਾਲ ਅਸੀਂ ਉਹ ਲੋਕੇਸ਼ਨ ਜੀ ਵੀ ਪਾਉਂਦੇ ਹੁੰਦੇ ਤੇ ਨਾਲ ਸਟੋਰੀ ਪਾਉਂਦੇ ਆ ਕਿ ਅੱਜ ਮੈंने ਕਿਆ ਖਾਇਆ, ਅੱਜ ਮੈंने ਪੀਜ਼ਾ ਉਸ ਪਰ ਐਸੇ ਡਾਲਾ, ਹਮੇ ਮੋਮੋਜ਼ ਖਾਏ।
ਹਾਂ ਹੂੰ ਹੂੰ
ਆਹ ਵੀ ਚੀਜ਼ ਪਾ ਦਿਆ ਕਰੋ ਵੀ ਸਾਡੇ ਬੂਟੇ ਨੂੰ ਕੀ ਲੱਗਾ, ਸਾਡੇ ਘਰੇ ਕੀ ਲੱਗਾ,
ਸਿਆਣੇ ਸਿਆਣੇ ਟਹਿਣਾ ਸਾਹਿਬ ਕਹਿ ਕੇ ਗਏ ਆ ਵੀ ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ, ਵੀ ਖਾਓ ਤਾਂ ਪਰਦੇ 'ਚ ਹੀ ਖਾਓ ਜਿਹੜਾ ਤੁਹਾਨੂੰ ਚੰਗਾ ਲੱਗਦਾ।
ਤੇ ਪਹਿਨੋ ਜੱਗ ਪਾਉਂਦਾ। ਹਾਂ ਹਾਂ
ਅੱਜ ਕੱਲ੍ਹ ਦਿਖਾਵਾ ਹੋ ਗਿਆ, ਬਰਗਰ ਵੀ ਆ ਮੂੰਹ ਫੜ ਫੜ ਦਿਖਾਉਣਗੇ ਦੂਜੇ ਨੂੰ ਵੀ ਮੈਂ ਖਾ ਲਿਆ।
ਮੈਂ ਤਾਂ ਕਹਿਣਾ ਤੁਸੀਂ ਬੈਦਬਾਨ ਬਰਗਰ ਵੀ ਬਣਾ ਦਿਓ ਇੱਕ।
<laughs> ਮੈਨੂੰ ਲੱਗਦਾ ਵੀ ਜੜੀਆਂ ਬੂਟੀਆਂ ਪਾ ਕੇ ਬਣਾਉਣਾ ਪੈਣਾ, ਤੇ ਲੇਕਿਨ ਬਣਾ ਦਿਆਂਗੇ ਜੀ। ਚਲੋ ਤੁਸੀਂ ਕਹਿ ਤਾ।
ਹਾਂ, ਨਹੀਂ, ਇਹ ਪਤਾ ਕੀ ਆ, ਲੋਕਾਂ ਨੇ ਇਹੋ ਜਿਹੀ ਚੀਜ਼ ਵੱਲ ਵੱਧ ਜੁੜਨਾ।
ਹਾਂ ਹੂੰ ਹਾਂ, ਵੱਧ ਜੋੜਨਾ।
ਜੇ ਸਿਆਣੀ ਗੱਲ ਕਰੀਏ ਤਾਂ ਲੋਕ ਕਹਿੰਦੇ ਅੱਛਾ ਇਹ ਆ ਗਿਆ ਵੱਡਾ ਸਿਆਣਾ।
ਹਾਂ ਹਾਂ ਹਾਂ
ਉਹ ਮਲੰਗ ਜਿਹੀ ਗੱਲ ਕਰੋ ਤੇ ਬੰਦਾ ਕਹਿੰਦਾ ਅੱਛਾ ਇਹਦੇ ਵਾਂਗੂ ਕਰਕੇ ਨਾ ਦੇਖ ਲਈਏ ਇੱਕ ਵਾਰੀ।
ਹਾਂ, ਕਰਕੇ।
ਪਰ ਅਸੀਂ ਗੱਲ ਕਹਿੰਦੇ ਬੇਨਤੀ ਵੀ ਭਾਈ ਸਿਆਣੇ ਬਣੋ।
ਬਿਲਕੁਲ, ਚੰਗਾ ਖਾਓ, ਚੰਗਾ ਪਹਿਨੋ, ਮੌਜ ਉਡਾਓ। ਜ਼ਿੰਦਗੀ ਮੌਜ ਲੈਣ ਲਈ ਆਈ ਹੈ, ਜ਼ਿੰਦਗੀ ਜਲਣ ਮੱਚਣ ਲਈ ਨਹੀਂ ਆਈ।
ਹਾਂ
ਨਾ ਕਿਸੇ ਤੇ ਜਲੋ ਨਾ ਮੱਚੋ, ਆਪਦੀ ਇੰਜੋਏ 'ਚ ਰਹੋ, ਔਰ ਜਿੰਨਾ ਤੁਸੀਂ ਖੁਸ਼ ਰਹੋਗੇ ਨਾ, ਦੁਸ਼ਮਣ ਤੁਹਾਡੇ ਆਪੇ ਖਤਮ ਹੋ ਜਾਣੇ ਆ।
ਹਾਂ,
ਖੁਸ਼ ਰਹਿਣਾ ਚਾਹੀਦਾ।
ਸਹੀ ਸਹੀ ਸਹੀ।
ਤੇ ਜਿਹੜੀਆਂ ਚੀਜ਼ਾਂ ਆਯੁਰਵੇਦ 'ਚ ਪਈਆਂ ਨੇ, ਆਯੁਰਵੇਦ ਦੇ ਖਜ਼ਾਨੇ 'ਚ ਪਈਆਂ ਨੇ, ਟਹਿਣਾ ਸਾਹਿਬ ਵਰਗੇ ਬੰਦੇ ਆ ਜਿਹੜੇ ਖਜ਼ਾਨਾ ਲੱਭ ਲੱਭ ਕੇ ਲਿਆਉਂਦੇ ਆ, ਸਾਡੇ ਵਰਗਿਆਂ ਨੂੰ ਵੀ ਫੜ ਲਿਆਉਂਦੇ ਆ। ਤੇ ਅਸੀਂ ਵੀ ਜਿਹੜੀ ਗੱਲ ਬੋਲਣੀ ਹੁੰਦੀ ਆ, ਬਹੁਤ ਸੋਚ ਸਮਝ ਕੇ ਬੋਲਣੀ ਹੁੰਦੀ ਆ। ਅੱਜ ਕੁਝ ਗੱਲਾਂ ਹੋਈਆਂ ਨੇ ਦਿਲ ਦੀਆਂ ਤੁਹਾਡੇ ਨਾਲ, ਔਰ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਜਿਹੜੀਆਂ ਅਸੀਂ ਤੁਹਾਡੇ ਲਈ ਟੌਪਿਕ ਲੈ ਕੇ ਆਉਂਦੇ ਰਹਾਂਗੇ।
ਮੇਰੀ ਇੱਕ ਬੇਨਤੀ ਆ ਕਿ ਅਸੀਂ ਆਪਦੇ ਪੇਜ ਦੇ ਉੱਤੇ ਵੀ ਗੱਲਬਾਤ ਕਰਦੇ ਰਹਿੰਦੇ ਆ, ਪਰ ਤੁਹਾਨੂੰ ਕੀ ਲੱਗਦਾ ਕਿ ਬਤੌਰ ਵੈਦ ਗੋਇਲ ਸਾਹਿਬ ਦੇ ਨਾਲ ਕਿਹੜੇ ਵਿਸ਼ੇ ਦੀ ਸਾਂਝ ਜ਼ਰੂਰ ਪਾਉਣੀ ਚਾਹੀਦੀ ਆ?
ਹੂੰ ਜੀ
ਕਈ ਵਾਰੀ ਬੰਦੇ ਦੇ ਮਨ 'ਚ ਹੁੰਦਾ ਵੀ ਇਸ ਰੋਗ ਦੇ ਬਾਰੇ ਗੱਲ ਕਰੀਏ, ਇਸ ਵਿਸ਼ੇ ਦੇ ਉੱਤੇ ਗੱਲ ਕਰੀਏ, ਘਰ ਦੀ ਰਸੋਈ ਵਿਚਲੀ ਜਿਹੜੀ ਆਹ ਗੱਲ ਕਰੀਏ, ਖਾਣ ਪੀਣ ਦੇ ਵਿੱਚ ਤਬਦੀਲੀ ਦੀ ਗੱਲ ਕਰੀਏ।
ਹੂੰ
ਜੋ ਜੋ ਤੁਹਾਡੇ ਮਸਲੇ ਆ ਉਹ ਤੁਸੀਂ ਟਿੱਪਣੀਆਂ ਦੇ ਰੂਪ ਦੇ ਵਿੱਚ ਭੇਜ ਦਿਓ। ਜਦੋਂ ਅਗਲੀ ਗੱਲਬਾਤ ਕਰਾਂਗੇ ਸੁਭਾਸ਼ ਗੋਇਲ ਸਾਹਿਬ ਦੇ ਨਾਲ, ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਤੰਦਰੁਸਤ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਟੱਲੀ ਵਾਂਗੂ ਟੁਣਕਦੇ ਰਹੋ, ਸੋਚ ਸੁਥਰੀ ਰੱਖੋ। ਰੌਲਾ ਰੀਲਾਂ ਰੂਲਾਂ ਦਾ ਬਹੁਤ ਪਿਆ, ਉਹਨੇ ਗੰਦੀ ਰੀਲ ਬਣਾਈ, ਉਹਨੇ ਐ ਕਰਤੀ ਆ। ਗੰਦਾ ਕੁਝ ਵੇਖੋ ਹੀ ਨਾ ਤੇ ਚੰਗਾ ਕੁਝ ਛੱਡੋ ਹੀ ਨਾ। ਬਹੁਤ ਮਿਹਰਬਾਨੀ ਗੋਇਲ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ ਕੁਝ ਸਾਨੂੰ ਚੰਗਾ ਦਿੰਦੇ ਹੋ, ਦਿਲੀ ਸ਼ੁਕਰੀਆ।
ਚੜ੍ਹਦੀ।